ਨੇ ਹੁਣ ਤੱਕ ਸੰਭਾਲ ਕੇ ਰੱਖਿਆ, ਅੱਗੇ ਵੀ ਇਸ ਤਰ੍ਹਾਂ ਸੰਭਾਲ ਕੇ ਰੱਖੇ। ਸੱਚਮੁੱਚ ਪ੍ਰਭੂ ਸਾਨੂੰ ਸੰਭਾਲਦਾ, ਉਹ ਸਾਡਾ ਬਚਾਉਣ ਵਾਲਾ, ਬਚਾਉਣ ਵਾਲਾ ਪਰਮੇਸ਼ਵਰ ਆ। ਮੇਰੀ ਕੱਲ੍ਹ ਦੀ ਗਵਾਹੀ ਹੈ, ਮੇਰੇ ਬੇਟੇ ਦਾ ਕੱਲ੍ਹ ਐਕਸੀਡੈਂਟ ਹੋ ਗਿਆ। ਕੰਮ ਤੋਂ ਆਉਂਦਾ ਸੀਗਾ ਸ਼ਾਮ ਨੂੰ ਤੇ ਮੋਟਰਸਾਈਕਲ ਦੇ ਵਿੱਚ ਉਹ ਕਹਿੰਦਾ ਮੈਨੂੰ ਪਤਾ ਵੀ ਨਹੀਂ ਹੈਗਾ, ਕਿਤੇ ਕਹਿ ਦਿੰਦਾ ਮੇਰੇ ਕੁਛ ਵੱਜਿਆ ਮੂਹਰੇ ਕੋਈ ਆ ਗਿਆ, ਤੇ ਕਿਤੇ ਕਹਿੰਦਾ ਵੀ ਮੈਨੂੰ ਪਤਾ ਹੀ ਨਹੀਂ ਵੀ ਕੀ ਹੋ ਗਿਆ, ਮੇਰੀ ਅੱਖਾਂ ਦੇ ਮੂਹਰੇ ਹਨੇਰਾ ਆ ਗਿਆ ਇੱਕਦਮ ਹੀ। ਤੇ ਪ੍ਰਭੂ ਨੇ ਉਹਨੂੰ ਪਾਇਆ ਤੇ ਮਗਰ ਕੋਈ ਆਇਆ ਸੀ ਬੈਠਾ, ਕਹਿੰਦਾ ਮੈਂ ਮੈਨੂੰ ਐਂ ਲੱਗੀ ਜਾਵੇ ਵੀ ਮੇਰੇ ਮਗਰ ਕੋਈ ਬਹਿ ਕੇ ਆਇਆ। ਕਹਿੰਦਾ ਮੈਂ ਉਹਦੇ ਨਾਲ ਗੱਲਾਂ ਕਰਦਾ ਨਾ। ਕਹਿੰਦਾ ਜਦੋਂ ਆ ਕੇ ਮੇਰਾ ਉੱਥੇ ਐਕਸੀਡੈਂਟ ਹੋ ਗਿਆ, ਕਹਿੰਦਾ ਮੈਨੂੰ ਕਾਫੀ ਪਿੱਛੋਂ ਮੈਨੂੰ ਦਿਖਣੋਂ ਹਟ ਗਿਆ ਤੇ ਲਾਈਟ ਖਰਾਬ ਹੋ ਗਈ। ਕਹਿੰਦਾ ਮੈਂ ਕਿਹਾ ਵੀ ਪਤਾ ਨਹੀਂ ਵੀ ਕੀ ਹੋ ਜਾਣਾ ਵਾ। ਤੇ ਕਹਿੰਦਾ ਜਦੋਂ ਆ ਕੇ ਮੈਂ ਡਿੱਗ ਪਿਆ ਇੱਕਦਮ, ਮੈਨੂੰ ਹੋਸ਼ ਵੀ ਉਦੋਂ ਕਿਤੇ ਹੋਸ਼ ਸੀ। ਕਹਿੰਦਾ ਮੈਂ ਉਹਨੂੰ ਕੋਈ ਆਪਣੇ ਨਾਲ ਆ ਕੀ ਹੋ ਗਿਆ। ਤੇ ਕਹਿੰਦਾ ਫਿਰ ਉਦੋਂ ਬਾਅਦ ਚ ਮੰਮੀ ਮੈਨੂੰ ਕੋਈ ਪਤਾ ਨਹੀਂ, ਬਸ ਉਹ ਕਹਿੰਦਾ ਅੱਖਾਂ ਮੇਰੀਆਂ ਮੀਚੀਆਂ, ਇੱਕੋ ਹੀ ਨੰਬਰ ਸੀ ਉੱਪਰ ਉਹਦੇ ਡੈਡੀ ਦਾ ਹੀ ਸੀਗਾ ਤੇ ਉਹਨੇ ਚੱਕ ਕੇ ਆਪਣੇ ਡੈਡੀ ਨੂੰ ਫੋਨ ਲਾਇਆ। ਫਿਰ ਵੀ ਦੇਖੋ ਜੇ ਮਤਲਬ ਕਿ ਉਹਦੇ ਉੱਤੋਂ ਜੀ ਜਾਂ ਕੁਛ ਵੀ ਕੋਈ ਵੀ ਹਾਦਸਾ ਹੋ ਸਕਦਾ ਸੀ, ਪਰ ਪ੍ਰਭੂ ਨੇ ਫਿਰ ਵੀ ਉਹਨੂੰ ਸੰਭਾਲਿਆ, ਇੰਨੀ ਕੁ ਉਹਨੂੰ ਬੁੱਧ ਦਿੱਤੀ ਵੀ ਤੂੰ ਆਪਦੇ ਡੈਡੀ ਨੂੰ ਫੋਨ ਲਾ ਦੇ। ਉਹਨੇ ਆਪਣੇ ਡੈਡੀ ਨੂੰ ਫੋਨ ਲਾਇਆ, ਡੈਡੀ ਤੂੰ ਜਲਦੀ ਜਲਦੀ ਆ ਜਾ, ਕਹਿੰਦਾ ਮੇਰਾ ਐਕਸੀਡੈਂਟ ਹੋ ਗਿਆ। ਮੈਂ ਫਿਰ ਉਹਨੂੰ ਬਾਰ-ਬਾਰ ਫੋਨ ਕਰੀ ਜਾਵਾਂ, ਮੈਂ ਕਿਹਾ ਲਾਡੀ ਕਿਵੇਂ ਆ ਤੂੰ, ਤੂੰ ਕਿਵੇਂ ਆ, ਠੀਕ ਆ? ਹਾਂ ਮੰਮੀ ਮੈਂ ਠੀਕ ਆ। ਕਹਿੰਦਾ ਮੇਰੇ ਸੱਟ ਵੱਜੀ ਆ ਪਰ ਥੋੜ੍ਹੀ ਆ। ਪ੍ਰਭੂ ਨੇ ਦੇਖੋ ਵੀ ਹੋਰ ਕਿਤੇ ਨਹੀਂ ਕੋਈ ਅੰਗ ਪੈਰ ਨਹੀਂ, ਕੋਈ ਲੱਤ ਤੇ ਨਹੀਂ, ਬਸ ਸਿਰਫ ਉਹਦੇ ਮੂੰਹ ਤੇ ਆ। ਸਮਝ ਲਓ ਵੀ ਪ੍ਰਭੂ ਨੇ ਉਹਨੂੰ ਇੱਕ ਤਾੜਨਾ ਦਿੱਤੀ ਆ। ਜਦੋਂ ਮੈਂ ਉਹਨੂੰ ਕਹਿਣਾ ਵੀ ਤੂੰ ਬੰਦਗੀ ਤੇ ਚੱਲ, ਹਾਂ ਮੰਮੀ ਮੈਂ ਜ਼ਰੂਰ ਚੱਲੂਗਾ, ਮੈਂ ਜ਼ਰੂਰ ਚੱਲੂਗਾ, ਪਰ ਆਉਂਦਾ ਨਹੀਂ ਸੀਗਾ, ਬੱਚੇ ਆਪਦੀ ਮਰਜ਼ੀ ਕਰਦੇ ਆ। ਤੇ ਪਰ ਫਿਰ ਵੀ ਪ੍ਰਭੂ ਸਾਨੂੰ ਸੰਭਾਲਦਾ, ਪ੍ਰਭੂ ਨੇ ਉਹਨੂੰ ਸੰਭਾਲਿਆ। ਜਦ ਕਿ ਸਾਨੂੰ ਕਹਿੰਦਾ ਸੀ ਤੁਸੀਂ ਕਲਿਆਣੀ ਦੇ ਲੈ ਜਾਓ, ਵੀ ਉੱਥੇ ਇੱਥੋਂ ਜਵਾਬ ਦਿੱਤਾ ਡਾਕਟਰਾਂ ਨੇ ਕੋਕਿਆ ਤੋਂ, ਤੇ ਕਹਿੰਦੇ ਵੀ ਉੱਥੇ ਲੈ ਜਾਓ, ਪਰ ਫਿਰ ਵੀ ਪ੍ਰਭੂ ਨੇ ਉਹਨੂੰ ਸੰਭਾਲਿਆ। ਉਹਦੇ ਮਹਾਅਭਿਸ਼ੇਕ ਮਾ ਸਾਮਰ ਦਾ ਰੱਬ ਦੇ ਦਾਸਾਂ ਦਾ ਵੀ ਧੰਨਵਾਦ ਕਰਦੇ ਜੋ ਸਾਡੇ ਲਈ ਪ੍ਰਾਰਥਨਾ ਕਰਦੇ ਆ। ਮੈਂ ਪ੍ਰਭੂ ਦਾ ਬਹੁਤ ਕੋਟ ਕੋਟ ਧੰਨਵਾਦ ਕਰਦੀ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ।
ਸਾਨੂੰ ਜੈ ਮਸੀਹ ਸਾਰੇ ਭੈਣ ਭਾਈਆਂ ਦੀ ਮੇਰੀ ਗਵਾਹੀ ਹੈ। ਮੈਂ ਪਰਸੋਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਇੱਕਦਮ ਹੀ ਬੱਚਿਆਂ ਨੂੰ ਘੂਰਦੀ ਘੂਰਦੀ ਪਤਾ ਨਹੀਂ ਇੱਕਦਮ ਕੀ ਹੋ ਗਿਆ ਦਿਮਾਗ ਤੇ ਫਿਰ ਬੋਝ ਹੀ ਪੈ ਗਿਆ ਤੇ ਫਿਰ ਡਾਕਟਰ ਦੇ ਵੀ ਲੈ ਕੇ ਗਏ। ਪਰ ਮੈਂ ਰਾਤ ਨੂੰ ਦਾਸਾਂ ਤੋਂ ਦੁਆ ਕਰਾਈ ਤੇ ਮੇਰੇ ਦਿਮਾਗ ਨੂੰ ਫੇਰ ਸ਼ਾਂਤੀ ਆਈ। ਤੇ ਕੱਲ੍ਹ ਫੇਰ ਦਾਸਾਂ ਤੋਂ ਦੁਆ ਕਰਾਈ, ਮੈਨੂੰ ਬਹੁਤ ਹੀ ਜ਼ਿਆਦਾ ਫਰਕ ਪੈ ਗਿਆ। ਮੈਂ ਦਾਸਾਂ ਦਾ ਧੰਨਵਾਦ ਕਰਦੀ ਹਾਂ, ਆਏ ਭੈਣ ਭਾਈਆਂ ਦਾ ਵੀ ਧੰਨਵਾਦ ਕਰਦੀ ਹਾਂ। ਹਾਲੇਲੂਇਆ।
ਰੱਬ ਦੇ ਦਾਸਾਂ ਨੂੰ ਜੈ ਮਸੀਹ, ਆਈ ਹੋਈ ਸੰਗਤ ਨੂੰ ਜੈ ਮਸੀਹ। ਮੈਂ ਨਾ ਬਿਮਾਰ ਹੋ ਗਈ ਸੀ, ਰੱਬ ਦੀ ਦਾਸੀ ਤੋਂ ਪ੍ਰਾਰਥਨਾ ਕਰਵਾਈ, ਢਿੱਡ 'ਚ ਬਹੁਤ ਦਰਦ ਹੁੰਦਾ ਸੀ, ਪ੍ਰਭੂ ਨੇ ਮੈਨੂੰ ਚੰਗਿਆਈ ਦਿੱਤੀ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸਾਂ ਦਾ ਧੰਨਵਾਦ ਕਰਦੀ ਹਾਂ, ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ।
ਨੂੰ ਜੈ ਮਸੀਹ। ਆਏ ਹੋਏ ਸੰਗਤਾਂ ਨੂੰ ਜੈ ਮਸੀਹ। ਪ੍ਰਭੂ ਨੇ ਪਿਛਲੇ ਹਫ਼ਤੇ ਮੇਰੇ ਬੱਚਿਆਂ ਨੂੰ ਤੇ ਮੈਨੂੰ ਸੰਭਾਲ ਕੇ ਰੱਖਿਆ ਸੀ, ਅੱਗੇ ਵੀ ਸੰਭਾਲ ਕੇ ਰੱਖੇ। ਮੈਂ ਪ੍ਰਭੂ ਦਾ ਵੀ ਧੰਨਵਾਦ ਕਰਦੀ ਹਾਂ, ਰੱਬ ਦੇ ਦਾਸਾਂ ਨੂੰ ਧੰਨਵਾਦ ਕਰਦੀ, ਮੇਰੇ ਵੱਲੋਂ ਸਾਰਿਆਂ ਨੂੰ।